ਰੇਸ਼ਮ ਨੇ ਕਬੱਡੀ ਪਾ ਦਿੱਤੀ ਆ। ਕਹਿੰਦੇ ਇੱਕੋ ਪਿੰਡਾਂ ਦੇ ਆ ਮੁੰਡੇ, ਇਹ ਹਰਮਨ ਆ। ਬੱਲੇ ਬੱਲੇ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਹਰਮਨ,
ਪਿਆਰ ਨਾਲ। ਹਰ ਪਿੰਡ 'ਚ ਕਹਿੰਦੇ ਬਾਹਲੀ ਜਾਨ ਹੈ ਮੇਰੇ ਵੀਰੋ। ਇਮਾਮ ਗੁੱਜਰ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਢੰਡੋਲੀ ਦੀ ਟੀਮ ਆ ਗਈ, ਜੱਗੀ ਸਿਆੜ ਵਾਲੇ।
ਜਲਦੀ ਦੇ ਨੇ ਆ ਜਾਣ ਸਿਆੜ ਦੀ ਟੀਮ। ਬੱਬੂ ਲਸਾੜੇ ਵਾਲਾ ਵੀ ਪੁੱਜ ਗਿਆ। ਬੱਬੂ ਵੱਡੀ ਮਿਹਨਤ ਕੀਤੀ ਹੈ ਤੇ ਵਾਪਸੀ ਕੀਤੀ ਹੈ। ਆਹ ਰਾਏਕੋਟੀਆ ਰੇਸ਼ਮਾ ਮੇਰੇ ਵੀਰੋ, ਰੇਸ਼ਮ ਨੇ ਕਬੱਡੀ ਪਾ ਦਿੱਤੀ ਆ। ਕਹਿੰਦੇ ਇੱਕੋ ਪਿੰਡਾਂ ਦੇ ਆ ਮੁੰਡੇ, ਇਹ ਹਰਮਨ ਆ। ਬੱਲੇ ਬੱਲੇ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਹਰਮਨ, ਹਰਮਨ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਿਆਰ ਨਾਲ। ਪਿਆਰ ਨਾਲ, ਪਿਆਰ
ਡਾਕਟਰ ਸੀਨੀਅਰ ਹੋ ਮੇਰਾ ਵੀਰ, ਪਿਆਰ ਨਾਲ। ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾਂ ਪੁੱਛਦਾ।
ਪਿਆਰ ਨਾਲ ਹਾਮਿਆ, ਪਿਆਰ ਨਾਲ।
ਹਾਮਿਆ, ਪ੍ਰਬੰਧਕ ਕਹਿੰਦੇ ਆ ਟੀਮ ਕੱਟ ਦਾਂਗੇ ਮੇਰਾ ਵੀਰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੰਨੀ ਗਰਮੀ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿਣੀਆਂ, ਪਰ ਕਬੱਡੀ ਦਿਖਾਓ, ਸਾਰੀ ਸੰਗਤ ਕਬੱਡੀ ਵੇਖਣਾ ਚਾਹੁੰਦੀ ਆ।
ਕੋਈ ਗੱਲ ਨਹੀਂ, ਭਰਾ ਬਣ ਕੇ ਪਿਆਰ ਨਾਲ ਡਾਕਟਰ, ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਨਾਲ। ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਪਿਆਰ ਨਾਲ। ਲੜਨਾ ਨਹੀਂ ਕਿਸੇ ਨੇ, ਸਪੋਰਟਸਮੈਨਸ਼ਿਪ ਦੀ ਭਾਵਨਾ ਰੱਖਿਆ ਕਰੋ ਮੇਰਾ ਭਰਾ। ਕੋਈ ਗੱਲ ਨਹੀਂ।
ਹਰਮਨ, ਹਰਮਨ ਵੀਰ ਬਣ ਕੇ ਯਾਰ, ਤੁਸੀਂ ਇੱਕੋ ਪਿੰਡਾਂ ਦੇ ਆ, ਇੱਕੋ ਪਿੰਡ ਦੇ ਆ, ਇੱਕੋ ਗਰਾਊਂਡ ਤੇ ਖੇਡਦੇ ਹੋ ਯਾਰ, ਕੋਈ ਗੱਲ ਨਹੀਂ।
ਹੁੰਦੀ ਕੀ।
ਪਿੱਛੇ ਇੱਕ ਵੀਡੀਓ ਵਾਇਰਲ ਹੋਈ ਹਾਕਮ ਵਾਲੀ ਹੈ ਜੱਗੂ ਦੀ ਤੇ ਗੋਗੋ ਰਾਏ ਧਰਾਣੇ ਵਾਲੇ ਦੀ, ਪਰ ਤੁਸੀਂ ਇੱਕੋ ਪਿੰਡਾਂ ਦੇ ਆ ਮੇਰਾ ਵੀਰ, ਤੁਸੀਂ ਪਿਆਰ ਨਾਲ ਖੇਡਿਆ ਕਰੋ। ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ।